ਤੇ ਮੈਂ ਕਿਹਾ ਛੱਡ ਕੇ ਮੈਨੂੰ ਹਾਏ ਹਾਏ, ਤੇ ਮੈਂ ਕਿਹਾ ਛੱਡ ਕੇ ਮੈਨੂੰ ਹਾਏ।
ਸ਼੍ਰੀਨਗਰ ਵਿੱਚ ਡਿਉਟੀ ਦੌਰਾਨ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਦਰਅਸਲ ਪੰਜਾਬੀ ਨੌਜਵਾਨ ਇਹ ਪਿੰਡ ਠੁੱਲੀਵਾਲ ਦਾ ਸੀ ਅਤੇ ਬਰਨਾਲਾ ਜ਼ਿਲ੍ਹਾ ਦਾ ਰਹਿਣ ਵਾਲਾ ਸੀ। ਇਹ ਫੌਜੀ ਨੌਜਵਾਨ ਸਤੰਬਰ ਦੇ ਵਿੱਚ ਛੁੱਟੀਆਂ ਕੱਟ ਕੇ ਹੀ ਡਿਊਟੀ ਤੇ ਗਿਆ ਸੀ, ਪਰ ਡਿਊਟੀ ਦੌਰਾਨ ਇਸ ਫੌਜੀ ਨੌਜਵਾਨ ਦੀ ਮੌਤ ਹੋ ਗਈ ਹੈ। ਇਸ ਘਟਨਾ ਦਾ ਪਤਾ ਚੱਲਦਿਆਂ ਪੂਰੇ ਇਲਾਕੇ ਦੇ ਵਿੱਚ ਸ਼ੋਕ ਦੀ ਲਹਿਰ ਦੌੜ ਗਈ ਹੈ। ਹਾਲਾਂਕਿ ਮੌਤ ਦੇ ਕਾਰਨਾਂ ਦਾ ਪਤਾ ਨਹੀਂ ਚੱਲ ਸਕਿਆ, ਪਰ ਫਿਰ ਵੀ ਅਸੀਂ ਤੁਹਾਡੇ ਨਾਲ ਕੁਝ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਮਹਿਲ ਕਲਾਂ ਦੇ ਪਿੰਡ ਠੁੱਲੀਵਾਲ ਵਿੱਚ ਸ਼੍ਰੀਨਗਰ ਵਿੱਚ ਡਿਊਟੀ ਦੌਰਾਨ ਫੌਜੀ ਨੌਜਵਾਨ ਦੀ ਮੌਤ ਹੋ ਗਈ ਹੈ। ਇਸ ਨਾਲ ਇਲਾਕੇ ਵਿੱਚ ਸ਼ੋਕ ਦੀ ਲਹਿਰ ਦੌੜ ਗਈ ਹੈ। ਜਾਣਕਾਰੀ ਅਨੁਸਾਰ ਜਦੋਂ ਉਸ ਦੀ ਮੌਤ ਹੋਈ ਤਾਂ ਫੌਜ ਦੇ ਉੱਚ ਅਧਿਕਾਰੀਆਂ ਨੇ ਪਿੰਡ ਦੇ ਸਰਪੰਚ ਨੂੰ ਫੋਨ ਕੀਤਾ। ਮੌਤ ਦਾ ਕਾਰਨ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ। ਮਾਪਿਆਂ ਦਾ ਇਕੱਲਾ ਪੁੱਤਰ ਸੀ ਅਤੇ ਇਸ ਖਬਰ ਦੇ ਪਤਾ ਚੱਲਦਿਆਂ ਹੀ ਇਲਾਕੇ ਵਿੱਚ ਸ਼ੋਕ ਦੀ ਲਹਿਰ ਦੌੜ ਗਈ ਹੈ। ਜਗਸੀਰ ਸਤੰਬਰ ਦੇ ਵਿੱਚ ਛੁੱਟੀ ਕੱਟ ਕੇ ਗਿਆ ਸੀ। ਵਾਪਸ ਜਾਣ ਸਮੇਂ ਸ਼੍ਰੀਨਗਰ ਡਿਊਟੀ ਤੇ ਗਿਆ ਸੀ। ਜਗਸੀਰ ਸਿੰਘ ਆਪਣੇ ਪਿੱਛੇ ਮਾਂ-ਪਿਓ, ਪਤਨੀ ਅਤੇ ਇੱਕ ਪੁੱਤਰ ਨੂੰ ਛੱਡ ਗਿਆ। ਕੱਲ ਜਗਸੀਰ ਦੀ ਮ੍ਰਿਤਕ ਦੇਹ ਨੂੰ ਪਿੰਡ ਠੁੱਲੀਵਾਲ ਵਿਖੇ ਸਰਕਾਰੀ ਰਸਮਾਂ ਅਨੁਸਾਰ ਅੰਤਮ ਸੰਸਕਾਰ ਕੀਤਾ ਜਾਵੇਗਾ, ਪਰ ਇਸ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਅਤੇ ਪਿੰਡ ਵਿੱਚ ਸ਼ੋਕ ਦੀ ਲਹਿਰ ਦੌੜ ਗਈ ਹੈ। ਆਓ ਲੈ ਚੱਲਦੇ ਹਾਂ ਮਹਿਲ ਕਲਾਂ ਤੋਂ ਸਾਡੇ ਰਿਪੋਰਟਰ ਫਿਰੋਜ਼ ਖਾਨ ਦੀ ਖਾਸ ਰਿਪੋਰਟ ਵੱਲ।
ਸਾਨੂੰ ਰਾਤ ਸਾਢੇ ਕੁ ਅੱਠ ਵਜੇ ਫੋਨ ਆਇਆ ਸੀ ਜੀ। ਕਹਿੰਦੇ ਵੀ ਉਹਦੇ ਸੱਟਾਂ ਲੱਗੀਆਂ, ਕਹਿੰਦੇ ਵੀ ਉਹ ਹਸਪੀਟਲ 'ਚ ਦਾਖਲ ਨੇਗੇ, ਵੀ ਉਹਨਾਂ ਦਾ ਫੋਨ ਜਮ੍ਹਾਂ ਹੋ ਗਿਆ, ਵੀ ਤੁਸੀਂ ਫਿਕਰ ਨਾ ਕਰਿਓ, ਵੀ ਫੋਨ ਬੰਦ ਹੈਗਾ। ਜਦ ਅਸੀਂ ਫੋਨ ਕੀਤਾ ਤਾਂ ਫੋਨ ਚੱਲਦਾ ਸੀਗਾ, ਤਾਂ ਇੱਕ ਰਿੰਗ ਗਈ ਜਦੋਂ, ਜਦ ਹੀ ਫੋਨ ਬੰਦ ਹੋ ਗਿਆ, ਮੁੜ ਕੇ ਨਹੀਂ ਲੱਗਿਆ। ਸਾਡੀ ਗੱਲ ਪਰਸੋਂ ਰਾਤ ਨੂੰ ਹੋਈ ਆ। ਬਸ ਉੱਦਾਂ ਹੀ ਘਰੇ ਪੁੱਛ ਰਹੇ ਸੀ ਵੀ ਠੀਕ ਠਾਕ ਆ ਸਭ। ਹਾਂਜੀ, ਬਸ ਇੰਨੀ ਗੱਲ ਹੋਈ ਆ। ਉਹਨਾਂ ਨੂੰ ਦੋ ਮਹੀਨੇ ਹੋ ਗਏ ਆ ਕੇ ਗਿਆ ਨੂੰ।
ਨਹੀਂ, ਉਹਨਾਂ ਨੇ ਜੀ ਬਦਲੀ ਹੋਣੀ ਸੀ, ਉਹਨਾਂ ਦੀ ਜਗ੍ਹਾ 'ਤੇ ਜਿਹੜੇ ਮੁੰਡੇ ਨੇ ਜਾਣਾ ਸੀ, ਉਹ ਹਜੇ ਮੁੰਡਾ ਉੱਥੇ ਗਿਆ ਨਹੀਂ ਸੀਗਾ। ਬਸ ਉਹ ਕਹਿੰਦੇ ਸੀ ਵੀ ਜਦੋਂ ਮੁੰਡਾ ਆ ਗਿਆ ਵੀ ਮੈਂ ਜਦੇ ਹੀ ਵਾ ਘਰੇ ਆ ਜਾਣਾ ਗਾ, ਛੁੱਟੀ ਵੀ ਮੇਰੀ ਬਦਲੀ ਹੋਣੀ ਆ, ਮੈਨੂੰ ਸੱਤ ਦਿਨ ਦੀ ਛੁੱਟੀ ਮਿਲੂਗੀ। ਹਾਂਜੀ। ਬਸ ਉਹ ਕਹਿੰਦੇ ਵੀ ਜਦੋਂ ਮੁੰਡਾ ਆ ਗਿਆ ਮੇਰੀ ਜਗ੍ਹਾ 'ਤੇ ਵੀ ਮੈਂ ਉਦੋਂ ਹੀ ਆ ਜਾਊਂਗਾ। ਹਾਂਜੀ। ਉਹ ਦੋ ਪੰਦਰਾਂ ਸਾਲ ਹੋ ਗਏ ਉਹਨਾਂ ਨੂੰ ਭਰਤੀ।
ਘਟਨਾ ਜੀ, ਕੱਲ੍ਹ ਸ਼ਾਮ ਨੂੰ ਤੇ ਸੂਬੇਦਾਰ ਸਾਹਿਬ ਦਾ ਉੱਥੋਂ ਫੋਨ ਆਉਂਦਾ ਆਰਮੀ 'ਚੋਂ ਜੀ। ਉਹਨਾਂ ਨੇ ਸਾਨੂੰ ਬਰੀਫ ਕਰਤਾ ਸੀ ਵੀ ਡੈਥ ਇਹਨਾਂ ਦੀ ਹੋ ਚੁੱਕੀ ਆ, ਤੇ ਚਲੋ ਭਾਵੇਂ ਅਸੀਂ ਮੂਹਰੇ ਰਾਤ ਆ ਵੀ ਪਰਿਵਾਰ 'ਤੇ ਕੋਈ ਚੀਜ਼ ਨਾ ਬੀਤੇ, ਉਹ ਇਹਨਾਂ ਨੂੰ ਇਤਲਾਹ ਕਰਤਾ ਸੀ ਵੀ ਉਹਨਾਂ ਨੂੰ ਹਸਪੀਟਲ ਦਾਖਲ ਕਰਿਆ ਗਿਆ ਹੈਗਾ। ਪਰ ਚਲੋ ਸਵੇਰੇ ਅੱਜ ਮਾਰਨਿੰਗ ਕਲੀਅਰ ਹੋ ਗਿਆ ਸਾਰਾ। ਸਾਨੂੰ ਐਂ ਸੀ ਵੀ ਅੱਜ ਮਤਲਬ ਕਿ ਲੈ ਕੇ ਉਹਦੀ ਦੇਹ ਆ ਜਾਣਗੇ, ਪਰ ਹੁਣ ਥੋੜ੍ਹਾ ਚਿਰ ਸਾਡੀ ਪਹਿਲਾਂ ਗੱਲ ਹੋਈ ਆ ਵੀ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਆ ਉਹ ਕੱਲ੍ਹ ਨੂੰ ਸਵੇਰੇ ਨੌ ਵਜੇ ਲੈ ਕੇ ਪਿੰਡ ਪਹੁੰਚਣਗੇ। ਮੌਤ ਦਾ ਕਾਰਨ ਜੀ ਹਜੇ ਉਹਨਾਂ ਨੇ ਕੁਦਰਤੀ ਤੌਰ 'ਤੇ ਨੈਚੁਰਲ ਡੈਥ ਹੀ ਦੱਸੀ ਹੈ ਹਜੇ, ਡਿਊਟੀ ਦੌਰਾਨ ਹੀ ਹੋਈ ਹੈ ਹਜੇ। ਬਾਕੀ ਕੱਲ੍ਹ ਨੂੰ ਉਹ।